ਬਹੁਤ ਡੀਪ ਟਨਲ ਸੀ ਤੇ ਅਸੀਂ ਬਹੁਤ ਫਾਸਟ ਜਾ ਰਹੇ ਹਾਂ ਤੇ ਅੱਗੋਂ ਇੱਕ ਮਾਸਟਰ ਆਂਦਾ ਹੈ, ਅਸੀਂ ਬਹੁਤ ਡਰੇ ਹੋਏ ਹਾਂ ਤੇ ਅੱਗੋਂ ਇੱਕ ਮਾਸਟਰ ਆਂਦਾ ਹੈ, ਉਹ ਨਾ ਮੇਰੀ ਗੋਦੀ ਚੋਂ ਮੇਰੀ ਬੇਟੀ ਨੂੰ ਖਿੱਚ ਕੇ ਲੈ ਜਾਂਦਾ ਹੈ ਤੇ ਮੈਂ ਆਪਣੀ ਬੇਟੀ ਤੇ ਉਹ ਮਾਸਟਰ ਦੇ ਪਿੱਛੇ ਜਾਂਦੀ ਹਾਂ ਕਿ ਮੇਰੀ ਬੇਟੀ ਨੂੰ ਕਿੱਥੇ ਲੈ ਕੇ ਜਾ ਰਹੇ ਹੋ ਤੁਸੀਂ, ਕਿਉਂਕਿ ਬਿਲਕੁਲ ਅੰਧੇਰਾ ਹੁੰਦਾ ਹੈ, ਮੈਂ ਵੀ ਡਰੀ ਹੁੰਦੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਇਸ ਟਾਕ ਸ਼ੋਅ 'ਚ ਜੁੜੇ ਹਾਂ ਜਿਹਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਧਿਆਨ ਦੀ ਤੇ ਉਹਨਾਂ ਰਾਹੀਂ ਸਾਡੇ ਜੀਵਨ 'ਚ ਆਏ ਬਦਲਾਵ ਦੀ। ਧਿਆਨ ਵਿੱਚ ਅਸੀਂ ਅਲੱਗ-ਅਲੱਗ ਰੀਜ਼ਨਸ ਤੋਂ ਆਉਂਦੇ ਹਾਂ, ਪਰ ਤੁਸੀਂ ਅੱਜ ਸਾਡੇ ਸਾਹਮਣੇ ਇੱਕ ਐਸੇ ਮਾਸਟਰ ਹੋ ਜਿਨ੍ਹਾਂ ਦੀ ਬੇਟੀ ਤੁਹਾਨੂੰ ਧਿਆਨ 'ਚ ਲੈ ਕੇ ਆਈ, ਤੇ ਤੁਸੀਂ ਪਲੀਜ਼ ਆਪਣਾ ਇਹ ਅਨੁਭਵ ਸਾਡੇ ਸਾਰਿਆਂ ਨਾਲ ਸਾਂਝਾ ਕਰੋ।
ਹਾਂਜੀ, ਮੇਰੇ ਅ, ਮੇਰੀ ਲਾਈਫ 'ਚ ਧਿਆਨ ਨੂੰ ਆਏ ਸਿਰਫ ਚਾਰ ਮਹੀਨੇ ਹੋਏ ਹੈ, ਪਰ ਮੈਨੂੰ ਅਚ- ਇੰਨਾ ਵਧੀਆ ਐਕਸਪੀਰੀਅੰਸ ਰਿਹਾ ਧਿਆਨ ਦਾ, ਇੰਨੀਆਂ ਪੋਜ਼ਿਟਿਵ ਵਾਈਬਸ, ਹੈਪੀ ਵਾਈਬਸ ਨੇ ਮੇਰੇ ਚਾਰੋਂ ਤਰਫ, ਕਿਉਂਕਿ ਵਿੱਚ ਜਦ ਮੇਰੀ ਅ, ਬੇਟੀ ਹੋਈ ਸੀ ਤੇ ਬਹੁਤ ਨੈਗੇਟਿਵ ਹੋ ਗਈ ਸੀ ਮੈਂ, ਬਹੁਤ ਡਿਪਰੈਸ਼ਨ, ਸਟ੍ਰੈਸ 'ਚ ਔਰ ਕਾਫੀ ਫਿਜ਼ੀਕਲੀ ਪ੍ਰੋਬਲਮਸ ਬਹੁਤ ਸੀ ਮੇਰੀ ਬਾਡੀ 'ਚ। ਤੇ ਮਤਲਬ ਇੱਦਾਂ ਹੀ ਮੈਂ ਲੁਧਿਆਣੇ ਤੋਂ ਬਿਲੋਂਗ ਕਰਦੀ ਹਾਂ ਤੇ ਆਂਦੇ ਜਾਂਦੇ ਲੁਧਿਆਣੇ ਨਾ ਪਿਰਾਮਿਡ ਦੇਖਿਆ ਮੈਂ। ਮੈਂਨੇ ਕਿਹਾ ਮੈਡੀਟੇਸ਼ਨ ਮੈਡੀਟੇਸ਼ਨ ਕੀ ਲਿਖਿਆ ਹੈ, ਬੜਾ ਰੌਲਾ ਹੈ, ਉਹ ਵੀ ਮੈਡੀਟੇਸ਼ਨ ਕਰਦਾ ਹੈ, ਸਟ੍ਰੈਸ ਫ੍ਰੀ ਹੈ, ਬਹੁਤ ਰੌਲਾ ਹੈ, ਮੈਂ ਵੀ ਦੇਖਾਂ ਕਿ ਮੈਡੀਟੇਸ਼ਨ ਕੀ ਹੈ। ਤੇ ਮੈਂ ਗਈ ਉੱਥੇ, ਮੈਡੀਟੇਸ਼ਨ ਦੀ ਕਲਾਸ ਚੱਲ ਰਹੀ ਸੀ, ਮੈਂ ਅਟੈਂਡ ਕੀਤੀ ਤੇ ਮੈਨੂੰ ਬੜਾ ਵਧੀਆ ਲੱਗਿਆ। ਤੇ ਉੱਥੇ ਇੱਕ ਮਾਸਟਰ ਸੀ, ਉਹਨਾਂ ਨੇ ਮੈਨੂੰ ਅੱਗੋਂ ਗਾਈਡ ਕਰਿਆ ਤੇ ਮੈਂ ਮੈਡੀਟੇਸ਼ਨ ਸ਼ੁਰੂ ਕੀਤਾ। ਆਪਣੇ ਆਪ ਹੀ ਨਾ ਮੇਰੇ 'ਚ ਬੜੀ ਪੋਜ਼ਿਟਿਵ ਵਾਈਬਸ, ਹੈਪੀ ਵਾਈਬਸ ਆਉਣੀਆਂ ਸ਼ੁਰੂ ਹੋ ਗਈਆਂ ਤੇ ਮੈਨੂੰ ਮੈਂ ਕਿਹਾ ਯਾਰ ਇਹ ਕੀ ਚੀਜ਼ ਹੈ, ਮੈਂ ਹੋਰ ਕਰਾਂ, ਮਤਲਬ ਹੁੰਦਾ ਕੀ ਹੈ ਇਹਦੇ ਨਾਲ। ਤੇ ਮੈਂ ਜਦ ਆਪਣੇ ਸਾਹ ਨਾਲ ਸਾਹ, ਉਹਨਾਂ ਨੇ ਦੱਸਿਆ ਕਿ ਤੁਸੀਂ ਐਵੇਂ ਆਨਾਪਾਨਸਤੀ ਧਿਆਨ ਕਿਵੇਂ, ਉਹਨਾਂ ਨੇ ਮੈਨੂੰ ਤਰੀਕਾ ਦੱਸਿਆ ਤੇ ਮੈਂ ਕੀਤਾ। ਮਤਲਬ ਆਫਟਰ ਹੁਣੇ ਦਸ ਡੇਜ਼ ਹੀ ਹੋਏ ਸੀ ਮੈਡੀਟੇਸ਼ਨ ਨੂੰ, ਮੈਨੂੰ ਇੱਕ ਡ੍ਰੀਮ ਆਇਆ। ਡ੍ਰੀਮ ਐਸੇ ਕਿ ਡ੍ਰੀਮ 'ਚ ਮੇਰੀ ਬੇਟੀ ਔਰ ਮੈਂ ਜਾ ਰਹੇ ਹਾਂ, ਇੱਕ ਬਹੁਤ ਡੀਪ ਟਨਲ ਸੀ ਤੇ ਅਸੀਂ ਬਹੁਤ ਫਾਸਟ ਜਾ ਰਹੇ ਹਾਂ ਤੇ ਅੱਗੋਂ ਇੱਕ ਮਾਸਟਰ ਆਂਦਾ ਹੈ, ਅਸੀਂ ਬਹੁਤ ਡਰੇ ਹੋਏ ਹਾਂ ਤੇ ਅੱਗੋਂ ਇੱਕ ਮਾਸਟਰ ਆਂਦਾ ਹੈ, ਉਹ ਨਾ ਮੇਰੀ ਗੋਦੀ ਚੋਂ ਮੇਰੀ ਬੇਟੀ ਨੂੰ ਖਿੱਚ ਕੇ ਲੈ ਜਾਂਦਾ ਹੈ ਤੇ ਮੈਂ ਆਪਣੀ ਬੇਟੀ ਤੇ ਉਹ ਮਾਸਟਰ ਦੇ ਪਿੱਛੇ ਜਾਂਦੀ ਹਾਂ ਕਿ ਮੇਰੀ ਬੇਟੀ ਨੂੰ ਕਿੱਥੇ ਲੈ ਕੇ ਜਾ ਰਹੇ ਹੋ ਤੁਸੀਂ, ਕਿਉਂਕਿ ਬਿਲਕੁਲ ਅੰਧੇਰਾ ਹੁੰਦਾ ਹੈ, ਮੈਂ ਵੀ ਡਰੀ ਹੁੰਦੀ ਹਾਂ। ਤੇ ਉਹ ਮਾਸਟਰ ਨਾ ਮੇਰੀ ਬੇਟੀ ਨੂੰ ਲੈ ਕੇ ਜਾ ਕੇ ਲਾਈਟ ਵਿੱਚ ਛੋੜ ਦਿੰਦਾ ਹੈ ਔਰ ਮੈਂ ਵੀ ਉਹਦੇ ਪਿੱਛੇ ਜਾ ਕੇ ਲਾਈਟ 'ਚ ਬੈਠ ਜਾਂਦੀ ਹਾਂ। ਤੇ it's a good indication ਕਿ ਮੇਰਾ ਜੀਵਨ ਪਹਿਲੇ ਅੰਧੇਰੇ 'ਚ ਸੀ, ਹੁਣ ਮੈਂ ਮੈਡੀਟੇਸ਼ਨ 'ਚ ਆ ਕੇ ਇੱਕ ਰੋਸ਼ਨੀ ਆਈ ਮੇਰੇ ਜੀਵਨ 'ਚ, ਲਾਈਟ ਆਈ ਔਰ ਉਹ ਮੈਨੂੰ ਖੁਦ ਫੀਲ ਹੁੰਦੀ ਹੈ, ਦਿਖਦੀ ਹੈ ਕਿ ਮੈਡੀਟੇਸ਼ਨ ਕਰਕੇ ਜਦ ਅਸੀਂ ਆਪਣੇ ਆਪ ਤੇ ਫੋਕਸ ਕਰਦੇ ਹਾਂ ਨਾ, ਆਪਣੇ ਆਪ ਨੂੰ ਜਾਣਦੇ ਹਾਂ, ਤੇ ਐਵੇਂ ਮਤਲਬ ਮੇਰੀ ਲਾਈਫ 'ਚ ਮੈਡੀਟੇਸ਼ਨ ਆਇਆ ਤੇ ਇਹਦੇ ਨਾਲ ਮੈਂ ਜਦੋਂ ਦੀ ਮੈਡੀਟੇਸ਼ਨ ਸ਼ੁਰੂ ਕੀਤਾ, ਹੁਣ ਜ਼ਿਆਦਾ ਟਾਈਮ ਨਹੀਂ ਹੋਇਆ, ਪਰ ਜ਼ਿਆਦਾ ਟਾਈਮ 'ਚ ਵੀ ਉਹ ਇਹੋ ਜਿਹਾ ਐਕਸਪੀਰੀਅੰਸ ਹੋਇਆ ਕਿ ਮੈਨੂੰ ਚਾਰ ਮਹੀਨੇ ਤੋਂ ਜੋ ਹਰ ਦੂਜੇ ਦਿਨ ਤੀਜੇ ਦਿਨ ਪ੍ਰੋਬਲਮ ਹੋ ਜਾਂਦੀ ਸੀ, ਫਿਜ਼ੀਕਲ ਪ੍ਰੋਬਲਮਸ ਨਹੀਂ ਹੋਈਆਂ ਮੈਨੂੰ। ਔਰ ਮਾਈਂਡ ਵੀ ਇੰਨਾ ਪੀਸ 'ਚ, ਇੰਨਾ ਸ਼ਾਂਤੀ, ਖੁਸ਼ੀ ਹਰ ਤਰਫ ਕਿ ਬਸ ਮੈਨੂੰ ਲੱਗਦਾ ਕਿ ਮੈਂ ਮੈਡੀਟੇਸ਼ਨ ਕਰਦੀ ਜਾਵਾਂ। ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਮੈਂ ਨਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਤੇ ਜਦ ਮੈਂ ਮੈਡੀਟੇਸ਼ਨ 'ਚ ਆਈ ਤੇ ਮੈਨੂੰ ਇਹ ਬੜੀ ਕਨਫਿਊਜ਼ਨ ਸੀ ਕਿ ਇੱਥੇ ਗੁਰੂ ਧਾਰਨਾ ਪਏਗਾ, ਕੋਈ ਗੁਰੂ ਕਰਨਾ ਪਏਗਾ, ਮਤਲਬ ਕੀ ਹੁੰਦਾ ਹੈ, ਮੈਂ ਕਿਤੇ ਗਲਤ ਸਾਈਡ ਤੇ ਤੇ ਨਹੀਂ ਜਾ ਰਹੀ, ਕਿਉਂਕਿ ਅਸੀਂ ਬੜੇ ਕੱਟੜ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਗੁਰਬਾਣੀ ਪੜ੍ਹਨੀ, ਅੰਮ੍ਰਿਤ ਵੇਲਾ ਕਰਨਾ, ਤੇ ਵਿੱਚ ਇਹ ਸਾਰਾ ਕੁਝ ਛੁੱਟ ਗਿਆ ਤੇ ਥੋੜੀ ਨੈਗੇਟਿਵਿਟੀ ਵੀ ਆ ਗਈ। ਤੇ ਮਤਲਬ ਮੈਂ ਬੜੀ ਕਨਫਿਊਜ਼ਨ ਸੀ, ਯਾਰ ਮੈਂ ਗੁਰੂ ਧਾਰਨਾ ਹੈ। ਤੇ ਫਿਰ ਉਸ ਤੋਂ ਬਾਅਦ ਨਾ ਮੈਂ ਇੱਕ ਮਾਸਟਰ ਹੈ, ਉਹਨਾਂ ਦੀ ਵੀਡੀਓ ਦੇਖੀ YouTube ਤੇ, ਤੇ ਮਾਸਟਰ ਜਸਵਿੰਦਰ ਕੌਰ, ਸ਼ਾਇਦ ਕਾਫੀ ਮੈਂ ਧਿਆਨੀ ਉਹਨਾਂ ਨੂੰ ਜਾਣਦੇ ਹੋਣਗੇ, ਤੇ ਉਹਨਾਂ ਦੀ ਵੀ ਇਹੀ ਕਨਫਿਊਜ਼ਨ ਸੀ ਕਿ ਮੈਂ ਮਤਲਬ ਜਾ ਰਹੀ ਹਾਂ ਜਿਹੜੇ ਰਸਤੇ ਤੇ ਅਸੀਂ ਗੁਰੂ ਤੇ ਨਹੀਂ ਧਾਰਨਾ। ਤੇ ਮੈਂ ਜਦ ਉਹਨਾਂ ਦੀ ਵੀਡੀਓ ਸੁਣੀ, ਮੇਰੀ ਕਨਫਿਊਜ਼ਨ ਬਿਲਕੁਲ ਦੂਰ ਹੋ ਗਈ ਕਿ ਸਾਡੇ ਜਿਹੜੇ ਬ੍ਰਹਮ ਰਿਸ਼ੀ ਪੱਤਰੀ ਜੀ ਸੀ, ਜਿਨ੍ਹਾਂ ਨੇ ਸਾਨੂੰ ਆਨਾਪਾਨ ਸਤੀ ਧਿਆਨ ਦਿੱਤਾ, ਉਹਨਾਂ ਨੇ ਕਿਹਾ ਇਹਦੇ 'ਚ, ਇਹ ਰਸਤੇ 'ਚ ਤੁਹਾਡਾ ਕੋਈ ਗੁਰੂ ਨਹੀਂ ਹੁੰਦਾ, ਸਿਰਫ ਤੁਹਾਡਾ ਬਰੀਥ ਹੀ ਤੁਹਾਡਾ ਗੁਰੂ ਹੈ। ਸਿਰਫ ਜੋ ਤੁਸੀਂ ਬਰੀਥਿੰਗ ਲੈ ਰਹੇ ਹੋ ਨਾ, ਆਪਣੀ ਬਰੀਥ ਤੇ ਫੋਕਸ ਕਰ ਰਹੇ ਹੋ, ਉਹੀ ਗੁਰੂ ਹੈ। ਮੈਂ ਬਹੁਤ ਸੈਟੀਸਫਾਈਡ ਹੋ ਗਈ ਕਿਉਂਕਿ ਮੈਂ ਕਾਫੀ ਮੈਡੀਟੇਸ਼ਨ ਦੇ ਰਸਤੇ ਸੁਣੇ ਆ, ਜਿਵੇਂ ਇੱਕ ਸੌ ਅਠਾਰਾਂ ਤਰੀਕੇ ਹੁੰਦੇ ਆ, ਤੇ ਪਰ ਮੈਂ ਆਨਾਪਾਨ ਸਤੀ ਨਾਲ ਇਸ ਲਈ ਕੋਰਿਲੇਟ ਕਰ ਰਹੀ ਕਿ ਇਸ ਇਹਦੇ 'ਚ ਸਾਡਾ ਕੋਈ ਗੁਰੂ ਨਹੀਂ ਹੈ, ਅਸੀਂ ਸਾਡਾ ਬਰੀਥ ਹੀ ਸਾਡਾ ਗੁਰੂ ਹੈ। ਤੇ ਮੈਂ ਬਹੁਤ ਜ਼ਿਆਦਾ ਕਨੈਕਟ ਹੁੰਦੀ ਗਈ ਮੈਡੀਟੇਸ਼ਨ ਨਾਲ ਤੇ ਬੜੇ ਅੱਛੇ ਐਕਸਪੀਰੀਅੰਸ ਵੀ ਆਏ ਕਿ ਫਿਜ਼ੀਕਲੀ ਮੈਂਟਲੀ ਬਿਲਕੁਲ ਪੀਸ ਮਿਲਦਾ ਗਿਆ। ਔਰ ਹਮੇਸ਼ਾ ਨਾ ਮੈਡੀਟੇਸ਼ਨ, ਮੈਨੂੰ ਲੱਗਦਾ ਕਿ ਮੈਂ ਆਪਣੇ ਬੇਟੀ ਲਈ ਮੈਡੀਟੇਸ਼ਨ 'ਚ ਆਈ ਹਾਂ। ਮੈਨੂੰ ਹਮੇਸ਼ਾ ਮੈਡੀਟੇਸ਼ਨ 'ਚ ਨਾ ਹੋਰ ਕੁਝ ਨਹੀਂ ਦਿਖਦਾ ਸੀ, ਬਸ ਮੈਡੀਟੇਸ਼ਨ 'ਚ ਫੀਲ ਹੁੰਦਾ ਸੀ ਮੇਰੀ ਬੇਟੀ ਆ ਰਹੀ ਹੈ, ਮੈਨੂੰ ਪਿਆਰ ਕਰ ਰਹੀ ਹੈ, ਮੈਨੂੰ ਕਿਸਸ ਕਰ ਰਹੀ ਹੈ, ਮੈਨੂੰ ਹੱਗਸ ਦੇ ਰਹੀ ਹੈ, ਕਿ ਮਤਲਬ ਮੰਮਾ ਇੱਕ ਤੁਸੀਂ ਬੜਾ ਅੱਛਾ ਪਾਥ ਚੂਜ਼ ਕੀਤਾ ਕਿ ਇਸ ਪਾਥ 'ਚ ਅਸੀਂ ਅੱਗੇ ਵਧਣਾ। ਤੇ ਬਸ।
ਮਤਲਬ ਤੁਸੀਂ ਅੰਧਕਾਰ ਤੋਂ ਪ੍ਰਕਾਸ਼ ਵੱਲ ਆ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੁਸੀਂ ਪ੍ਰਕਾਸ਼ ਦਾ ਚੁਣਾਵ ਕੀਤਾ।
ਹਾਂਜੀ।
ਤੇ ਪ੍ਰਕਾਸ਼ ਦਾ ਚੁਣਾਵ ਜਿਵੇਂ ਹੀ ਤੁਸੀਂ ਕੀਤਾ, ਤੁਹਾਡੇ ਜੀਵਨ 'ਚ ਬਾਹਰਲੇ ਤੌਰ ਤੇ ਵੀ ਕੁਝ ਬਦਲਾਵ ਆਏ ਨੇ?
ਬਾਹਰਲੇ ਤੌਰ ਤੇ ਬਦਲਾਵ ਆਏ ਹੈ ਕਿ ਨਾ ਇਹ ਕਿਹਾ ਜਾਂਦਾ ਹੈ ਕਿ ਜਿਸ ਤਰ੍ਹਾਂ ਅਸੀਂ ਸੋਚਦੇ ਹਾਂ, ਜੇ ਸਾਡੀ ਨੈਗੇਟਿਵ ਥਿੰਕਿੰਗ ਹੈ ਤੇ ਉਹੀ ਮੈਨੀਫੈਸਟ ਹੋਏਗਾ, ਨੈਗੇਟਿਵ ਚੀਜ਼ਾਂ ਆਉਣਗੀਆਂ। ਜੇ ਸਾਡੀ ਪੋਜ਼ਿਟਿਵ ਥਿੰਕਿੰਗ ਹੈ ਤੇ ਪੋਜ਼ਿਟਿਵ ਚੀਜ਼ਾਂ ਆਉਣਗੀਆਂ। ਤੇ ਮੈਂ ਧਿਆਨ ਤੋਂ ਬਾਅਦ ਇਹ ਨੋਟਿਸ ਕੀਤਾ ਕਿ ਜਦ ਮੈਂ ਨੈਗੇਟਿਵ ਸੀ ਨਾ, ਤੇ ਮੇਰਾ ਆਸ-ਪਾਸ ਦਾ এনवायरमेਂਟ ਵੀ ਨੈਗੇਟਿਵ ਸੀ, ਔਰ ਜਦ ਮੈਂ ਪੋਜ਼ਿਟਿਵ ਹੋਈ ਨਾ, ਉਹ ਨੇ ਉਹ ਔਰਾ ਪੋਜ਼ਿਟਿਵ ਹੋਣ ਨਾਲ ਨੈਗੇਟਿਵਿਟੀ ਆਪਣੇ ਆਪ ਦੂਰ ਹੁੰਦੀ ਗਈ, ਨੈਗੇਟਿਵ ਪੀਪਲ ਜਾਣ ਲੱਗ ਗਏ ਲਾਈਫ ਤੋਂ, ਔਰ ਉੱਦਾਂ ਦੇ ਹੀ ਮੇਰੇ ਹਰ ਤਰਫ এনवायरमेਂਟ ਧਿਆਨ ਧਿਆਨ ਵਾਲਾ, ਸੱਜਣ ਸੰਗਤ ਵਾਲਾ, ਮਤਲਬ ਇੰਨਾ ਹੈਪੀ ਐਨਵਾਇਰਮੈਂਟ ਖੁਦ ਬ ਖੁਦ ਮੈਨੂੰ ਮਿਲਦਾ ਜਾ ਰਿਹਾ ਹੈ, ਇੰਨਾ ਸਪੋਰਟ ਕਿ ਮੈਂ ਮੈਡੀਟੇਸ਼ਨ 'ਚ ਹੋਰ ਅੱਗੇ ਵਧਾਂ। ਮਤਲਬ ਉਹ ਆਪਣੇ ਆਪ ਜਿਵੇਂ ਯੂਨੀਵਰਸ ਵੱਲੋਂ ਹੀ ਹੁੰਦਾ ਨਾ ਕਿ ਉਹ ਨੈਗੇਟਿਵਿਟੀ ਜਾ ਕੇ ਸਿਰਫ ਪੋਜ਼ਿਟਿਵਿਟੀ ਆ ਰਹੀ ਹੈ ਕਿ ਤੁਸੀਂ ਮੈਡੀਟੇਸ਼ਨ 'ਚ ਅੱਗੇ ਵਧੋ। ਮਤਲਬ ਉਹੀ ਹੈ ਕਿ ਅਸੀਂ ਜੋ ਚੀਜ਼ ਮੈਨੀਫੈਸਟ ਕਰ ਰਹੇ ਹਾਂ, ਨੈਗੇਟਿਵ ਸੋਚ ਰਹੇ ਹਾਂ ਤੇ ਨੈਗੇਟਿਵ ਆ ਰਿਹਾ। ਹੁਣ ਮੈਂ ਬਿਲਕੁਲ ਪੋਜ਼ਿਟਿਵ ਹਾਂ ਤੇ ਮੈਨੂੰ ਚਾਰੋਂ ਤਰਫ ਚੀਜ਼ਾਂ ਹੀ ਪੋਜ਼ਿਟਿਵ ਨਜ਼ਰ ਆਉਂਦੀਆਂ ਕਿ ਮੈਂ ਸਿਰਫ ਮੈਨੂੰ ਦਿਖਦੀ ਪੋਜ਼ਿਟਿਵਿਟੀ ਹੈ, ਨੈਗੇਟਿਵ ਕੁਝ ਦਿਖਦਾ ਹੀ ਨਹੀਂ।
ਵਾਓ ਵਾਓ ਜਗਪ੍ਰੀਤ ਜੀ, ਤੇ ਤੁਸੀਂ ਇਹ ਇਸ ਨੂੰ ਧਾਰਨ ਕਰਨ ਲਈ ਆਪਣੇ ਜੀਵਨ ਦੇ ਵਿੱਚ ਪੋਜ਼ਿਟਿਵਿਟੀ ਨੂੰ ਆਪਣਾ ਇਹ ਔਰਾ ਬਣਾ ਲਿਆ ਕਿ ਹੁਣ ਤੁਸੀਂ ਆਸ-ਪਾਸ ਪੋਜ਼ਿਟਿਵਿਟੀ ਨੂੰ ਅਟਰੈਕਟ ਕਰ ਰਹੇ ਹੋ।
ਮਤਲਬ ਹਾਂਜੀ ਹਾਂਜੀ।
ਧਿਆਨ ਦੇ ਨਾਲ ਨਾਲ ਤੁਸੀਂ ਆਪਣੇ ਜੀਵਨ 'ਚ ਖਾਣ ਪੀਣ 'ਚ ਵੀ ਕੁਝ ਚੇਂਜਸ ਲਿਆਏ ਹੋ ਜਾਂ ਤੁਸੀਂ ਆਸ-ਪਾਸ ਕੁਝ ਐਵੇਂ ਦੇ ਚੇਂਜਸ ਕੀਤੇ ਜਾਂ ਆਪਣੀ ਹੈਬਿਟਸ 'ਚ ਬਦਲਾਵ ਕੀਤੇ ਜੋ ਤੁਹਾਨੂੰ ਧਿਆਨ ਵੱਲ ਹੋਰ ਅੱਗੇ ਲੈ ਕੇ ਗਏ?
ਖਾਣ ਪੀਣ 'ਚ ਦਾ ਬਦਲਾਵ ਕਿ ਅਸੀਂ ਮਤਲਬ ਸ਼ੁਰੂ ਤੋਂ ਹੀ ਵੈਜੀਟੇਰੀਅਨ ਆ ਔਰ ਮੈਡੀਟੇਸ਼ਨ ਹੈ ਤੇ ਮੇਰੇ ਲਈ ਬਹੁਤ ਈਜ਼ੀ ਹੋ ਗਿਆ ਕਿ ਉਹਨਾਂ ਨੇ ਕਿਹਾ ਕਿ ਨਾਨ ਵੈਜ ਤੇ ਬਿਲਕੁਲ ਖਾਣਾ ਨਹੀਂ ਚਾਹੀਦਾ ਮੈਡੀਟੇਸ਼ਨ 'ਚ, ਤੇ ਮੈਂ ਵੈਜੀਟੇਰੀਅਨ ਆ ਤੇ ਇੱਕ ਵੈਜੀਟੇਰੀਅਨ ਹੋਣ ਦੇ ਬਾਵਜੂਦ ਉਹਨਾਂ ਨੇ ਮੈਨੂੰ ਕੁਝ ਕਿਹਾ, ਮਤਲਬ ਤਾਮਸਿੰਗ, ਗਾਰਲਿਕ ਐਂਡ ਅਨੀਅਨਸ ਥੋੜਾ ਇਗਨੋਰ ਕਰਨ ਲਈ। ਮੈਂ ਇੰਨਾ ਇਗਨੋਰ ਨਹੀਂ ਕੀਤਾ ਕਿ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਤੁਹਾਡੇ ਯੂਜ਼ ਹੋ ਰਿਹਾ, ਫੈਮਿਲੀ 'ਚ ਯੂਜ਼ ਹੋ ਰਿਹਾ, ਤੁਸੀਂ ਇਗਨੋਰ ਕਰੋ। ਉਹ ਤੁਹਾਡੀ ਆਪਣੀ ਮਰਜ਼ੀ ਹੈ, ਇਹਦੇ ਨਾਲ ਕੋਈ ਤੁਹਾਡੀ ਅਧਿਆਤਮਿਕਤਾ ਘਟਦੀ ਨਹੀਂ ਹੈ। ਪਰ ਹੈ ਇੱਕ ਕਿ ਚਲੋ ਤੁਸੀਂ ਹੋਰ ਡੀਪ 'ਚ ਜਾਣਾ ਚਾਹੁੰਦੇ ਹੋ ਤੇ ਤੇ ਮੈਂ ਗਾਰਲਿਕ ਵਗੈਰਾ ਛੋੜਤਾ ਹੁਣੇ। ਉਹ ਤੁਹਾਡੀ ਆਪਣੀ ਮਰਜ਼ੀ ਹੈ, ਆਪਣੇ ਸੰਤੁਸ਼ਟੀ ਤੇ ਡਿਪੈਂਡ ਕਰਦਾ ਤੁਹਾਨੂੰ ਕਿੰਨੀ ਸੈਟੀਸਫੈਕਸ਼ਨ ਚਾਹੀਦੀ ਹੈ। ਤੇ ਬਸ ਮੈਂ ਅੱਗੇ ਵਧ ਰਹੀ ਹਾਂ। ਐਕਚੁਅਲੀ ਇੱਕ ਹੋਰ ਗੱਲ ਦੱਸਣਾ ਚਾਹਾਂਗੀ, ਜਿਵੇਂ ਅਸੀਂ ਮੈਡੀਟੇਸ਼ਨ ਕਰਦੇ ਹਾਂ ਨਾ, ਅਸੀਂ ਬਹੁਤ ਬਿਜ਼ੀ ਰਹਿੰਦੇ ਹਾਂ ਆਪਣੀ ਲਾਈਫ 'ਚ, ਸਾਡੀ ਲਾਈਫ ਬਹੁਤ ਜ਼ਿਆਦਾ ਬਿਜ਼ੀ ਹੈ, ਹੈਕਟਿਕ ਸ਼ਡਿਊਲ ਹੈ। ਮੇਰਾ ਤੇ ਕਾਫੀ ਹੈਕਟਿਕ ਸ਼ਡਿਊਲ ਹੈ, ਇੱਕ ਬੱਚੇ ਨਾਲ ਤੁਸੀਂ ਜਾਣਦੇ ਹੋ ਕਿੰਨਾ ਹੈਕਟਿਕ ਹੋ ਜਾਂਦਾ, ਤੇ ਮੈਡੀਟੇਸ਼ਨ ਕਰਨ ਦਾ ਟਾਈਮ ਨਹੀਂ ਮਿਲਦਾ ਸੀ। ਤੇ ਮੈਂ ਕਿਹਾ ਮੈਡੀਟੇਸ਼ਨ ਕਿੱਦਾਂ ਕਰੀਏ, ਟਾਈਮ ਹੀ ਨਹੀਂ ਹੈ। ਮੈਂ ਰਾਤ ਨੂੰ ਮੈਡੀਟੇਸ਼ਨ ਕਰਨੀ ਸ਼ੁਰੂ ਕੀਤੀ ਸੌਣ ਤੋਂ ਪਹਿਲੇ। ਮੇਰੀ ਬੇਟੀ ਨੇ ਸੋ ਜਾਣਾ ਤੇ ਰਾਤੀ ਗਿਆਰਾਂ ਬਾਰਾਂ ਵਜੇ ਮੈਡੀਟੇਸ਼ਨ ਤੇ ਬਹਿ ਜਾਣਾ ਤੇ ਦੋ ਘੰਟੇ, ਇੱਕ ਘੰਟਾ, ਜਿੰਨੀ ਦੇਰ ਬੈਠਿਆ ਗਿਆ। ਤੇ ਸਵੇਰੇ ਉੱਠ ਕੇ ਨਾ, ਉਹ ਕਹਿੰਦੇ ਨਾ ਕਿ ਅਸੀਂ ਸੁੱਤੇ ਨਹੀਂ ਤਾਂ ਅਸੀਂ ਟਾਇਰਡਨੈਸ ਫੀਲ ਕਰਾਂਗੇ, ਅਸੀਂ ਮੈਡੀਟੇਸ਼ਨ ਹੀ ਕਰਦੇ ਰਹਿ ਗਏ। ਮੈਂ ਅੱਜ ਤੱਕ ਰਾਤੀ ਮੈਡੀਟੇਸ਼ਨ ਕਰਦੀ ਆ ਨਾ ਤੇ ਸੋਨਾ ਹੁੰਦਾ, ਕਿਉਂਕਿ ਸਵੇਰੇ ਬੇਟੀ ਨੂੰ ਸਕੂਲ ਭੇਜਣਾ ਹੁੰਦਾ, ਸਵੇਰੇ ਉੱਠਣਾ ਹੁੰਦਾ, ਤੇ ਸੋਨਾ ਹੁੰਦਾ, ਸਿਰਫ ਚਾਰ ਘੰਟੇ ਦੀ ਨੀਂਦ ਹੁੰਦੀ ਹੈ ਜਾਂ ਸਾਢੇ ਤਿੰਨ ਘੰਟੇ ਦੀ, ਮੋਸਟਲੀ ਪੰਜ ਘੰਟੇ ਦੀ। ਬਿਲਕੁਲ ਪੂਰਾ ਦਿਨ ਤੁਸੀਂ ਕੰਮ ਵੀ ਲੱਗੇ ਰਹੋ, ਟਾਇਰਡਨੈਸ ਫੀਲ ਹੀ ਨਹੀਂ ਹੁੰਦੀ।
ਵਾਓ।
ਮਤਲਬ ਮੈਂ ਇਹ ਵੀ ਨੋਟਿਸ ਕੀਤਾ ਕਿ ਤਿੰਨ ਘੰਟੇ ਵੀ ਅਸੀਂ ਤਿੰਨ ਵਜੇ ਤੱਕ ਸਵੇਰੇ ਮੈਡੀਟੇਸ਼ਨ ਤੇ ਬੈਠੇ ਰਹਾਂਗੇ ਨਾ, ਤੇ ਤਿੰਨ ਵਜੇ ਤੋਂ ਤੁਸੀਂ ਪੰਜ ਵਜੇ ਤੱਕ, ਛੇ ਵਜੇ ਤੱਕ ਸੋ ਰਹੇ ਹੋ, ਦੋ ਢਾਈ ਘੰਟੇ ਦੀ ਨੀਂਦ ਵਿੱਚ ਵੀ ਤੁਹਾਡੀ ਉਹ ਪੂਰਾ ਮਤਲਬ ਬਾਡੀ ਟਾਇਰਡਨੈਸ ਕੁਝ ਵੀ ਨਹੀਂ ਰਹਿੰਦਾ, ਐਂਗਜ਼ਾਇਟੀ ਲੱਗਦੀ ਨਹੀਂ ਕਿ ਅਸੀਂ ਸੁੱਤੇ ਨਹੀਂ ਆ। ਤੇ ਮੈਨੂੰ ਲੱਗਣ ਲੱਗ ਗਿਆ ਕਿ ਨੀਂਦ ਨਾਲੋਂ ਜ਼ਿਆਦਾ ਨਾ ਮੈਡੀਟੇਸ਼ਨ ਰਿਲੈਕਸ ਦਿੰਦਾ। ਹਾਂ, ਤੇ ਮੈਂ ਨੀਂਦ ਨੂੰ ਇਗਨੋਰ ਕਰਨ ਲੱਗ ਗਈ ਔਰ ਮੈਡੀਟੇਸ਼ਨ ਨੂੰ ਹੋਰ ਅਪਣਾਉਣਾ ਸ਼ੁਰੂ ਕਰਤਾ ਕਿ ਮੈਂ ਮੈਡੀਟੇਸ਼ਨ ਜ਼ਿਆਦਾ ਤੋਂ ਜ਼ਿਆਦਾ ਕਰਾਂ, ਕਿਉਂਕਿ ਮੈਂ ਇਹ ਚੀਜ਼ ਨੋਟਿਸ ਕੀਤੀ ਕਿ ਮੈਂ ਮੈਡੀਟੇਟ ਕਰ ਰਹੀ ਹਾਂ, ਮੈਂ ਸੋ ਵੀ ਤਿੰਨ ਚਾਰ ਘੰਟੇ ਰਹੀ ਹਾਂ, ਬਟ ਬਿਲਕੁਲ ਟਾਇਰਡਨੈਸ, ਕੋਈ ਐਂਗਜ਼ਾਇਟੀ ਨਹੀਂ, ਕੋਈ ਹੈਡੇਕ ਨਹੀਂ, ਕੁਝ ਨਹੀਂ ਰਿਹਾ ਮੇਰੀ ਲਾਈਫ 'ਚ।
ਰਿਲੈਕਸਿੰਗ ਹੈ। ਵਾਓ।
ਤੇ ਫਿਰ ਮੈਂ ਨੀਂਦ ਨੂੰ ਘਟਾਉਣਾ ਸ਼ੁਰੂ ਕਰਤਾ। ਇੱਕ ਇਹ ਪੋਜ਼ਿਟਿਵਿਟੀ ਹੋਈ।
ਵਾਓ! ਤੇ ਜਗਪ੍ਰੀਤ ਜੀ, ਅ, ਅਕਸਰ ਲੋਕ ਕਹਿੰਦੇ ਨੇ ਕਿ ਅਸੀਂ ਮੈਡੀਟੇਸ਼ਨ ਕਿਵੇਂ ਕਰੀਏ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈ, ਸਾਡਾ ਬਹੁਤ ਬਿਜ਼ੀ ਸ਼ੈਡਿਊਲ ਹੈ, ਆਪਾਂ ਕਿਵੇਂ ਟਾਈਮ ਨਿਕਾਲੀਏ, ਕਿਵੇਂ ਮੈਡੀਟੇਸ਼ਨ ਕਰੀਏ? ਤੇ ਤੁਸੀਂ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਤੁਹਾਡੀ ਛੋਟਾ ਜਿਹਾ ਬੱਚਾ ਹੈ, ਤੁਸੀਂ ਆਪਣੇ ਬੱਚੇ ਦੀ ਪਰਵਰਿਸ਼ ਵੀ ਕਰ ਰਹੇ ਹੋ, ਇੱਕ ਮਦਰ ਹੁੰਦੇ ਹੋਏ, ਇੱਕ ਵੂਮਨ ਆਫ the house ਹੁੰਦੇ ਹੋਏ, ਇੱਕ ਨੂੰਹ ਹੁੰਦੇ ਹੋਏ ਤੁਸੀਂ ਆਪਣੇ ਘਰ ਨੂੰ ਵੀ ਸੰਭਾਲ ਰਹੇ ਹੋ, ਗ੍ਰਸਤ ਜੀਵਨ 'ਚ ਰਹਿ ਕੇ ਸਭ ਕੁਝ ਮੈਨੇਜ ਕਰਦੇ ਹੋਏ ਤੁਸੀਂ ਮੈਡੀਟੇਸ਼ਨ ਲਈ ਟਾਈਮ ਕੱਢ ਰਹੇ ਹੋ, ਤੇ ਜਿਹੜੇ ਯੰਗ ਲੋਕ ਹੈ, ਯੰਗ ਜਨਰੇਸ਼ਨ ਹੈ ਜਾਂ ਕੋਈ ਐਸੀ ਜਨਰੇਸ਼ਨ ਹੈ ਜਿਨ੍ਹਾਂ ਦੇ ਬੱਚੇ ਵੱਡੇ ਹੋ ਚੁੱਕੇ ਨੇ ਤੇ ਐਕਸ ਵਾਈ ਜ਼ੀ ਕੰਮ ਨੇ, ਪਰ ਇੱਕ ਬੱਚੇ ਦਾ ਪਾਲਣਾ ਕਰਨਾ ਤੇ ਗ੍ਰਸਤ ਨੂੰ ਸੰਭਾਲਣਾ ਸਭ ਤੋਂ ਇੰਪੋਰਟੈਂਟ ਕੰਮ ਹੈ। ਉਹ ਕੰਮ 'ਚ ਰਹਿ ਕੇ ਤੁਸੀਂ ਮੈਡੀਟੇਸ਼ਨ ਲਈ ਸਮਾਂ ਕੱਢ ਰਹੇ ਹੋ, ਤੇ ਉਹ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਲੱਗਦਾ ਕਿ ਟਾਈਮ ਨਹੀਂ ਹੈ ਸਾਡੇ ਕੋਲ?
ਐਕਚੁਅਲੀ ਨਾ ਮੇਰੇ ਮਾਈਂਡ 'ਚ ਵੀ ਇਹ ਪਹਿਲੇ ਸੀ, ਮੇਰੇ ਕੋਲ ਟਾਈਮ ਨਹੀਂ ਹੈ, ਮੈਡੀਟੇਸ਼ਨ ਲਈ ਟਾਈਮ ਨਹੀਂ ਹੈ। ਫਿਰ ਮੈਨੂੰ ਕਿਸੇ ਮਾਸਟਰ ਨੇ ਸਮਝਾਇਆ, ਟਾਈਮ ਨਹੀਂ ਹੈ ਦਾ ਪਤਾ ਕੀ ਮਤਲਬ ਹੈ? ਤੁਸੀਂ ਖਤਮ ਹੋ, ਮਤਲਬ ਤੁਸੀਂ ਉੱਪਰ ਜਾਣ ਵਾਲੇ ਹੋ, ਤੁਹਾਡੇ ਕੋਲ ਟਾਈਮ ਨਹੀਂ ਹੈ। ਅਸੀਂ ਇੱਥੇ ਆਏ ਆ ਨਾ, ਤੇ ਸਾਡੇ ਕੋਲ ਟਾਈਮ ਹੀ ਟਾਈਮ ਹੈ, ਬਹੁਤ ਟਾਈਮ ਹੈ। ਜਿਵੇਂ ਤੁਸੀਂ ਮੋਬਾਈਲ ਚਲਾਉਣ ਲਈ ਸਪੈਸ਼ਲ ਟਾਈਮ ਨਿਕਲ ਜਾਂਦਾ ਹੈ, ਫਰੈਂਡਸ ਨਾਲ ਪਾਰਟੀਆਂ ਕਰਨ ਲਈ ਸਪੈਸ਼ਲ ਟਾਈਮ ਨਿਕਲ ਜਾਂਦਾ ਹੈ, ਤੇ ਮੈਡੀਟੇਸ਼ਨ ਲਈ ਕਿਉਂ ਨਹੀਂ ਟਾਈਮ ਹੈ? ਤੇ ਮੈਂ ਐਕਚੁਅਲੀ ਕੀ ਕਰਨਾ ਕਿ ਨਾਲ ਨਾਲ ਇੱਕ ਕਹਿੰਦੇ ਨਾ ਕਿ ਤੁਸੀਂ ਸਜਨਿਆ ਸੰਗਤ ਵੀ ਕਰ ਰਹੇ ਹੋ, ਬੁੱਕਸ ਸੁਣ ਰਹੇ ਹੋ। ਮੈਂ ਕਾਫੀ ਆਡੀਓ ਬੁੱਕਸ YouTube ਤੇ ਸੁਣਦੀ ਹਾਂ ਔਰ ਮਤਲਬ ਕਾਫੀ ਵੀਡੀਓਜ਼ ਮੈਡੀਟੇਸ਼ਨਸ ਵਾਲੀ ਦੇਖਦੀ ਹਾਂ, ਤੇ ਤੁਸੀਂ ਉਹ ਕਰ ਰਹੇ ਹੋ, ਇੱਕ ਤਰ੍ਹਾਂ ਦੀ ਉਹ ਵੀ ਮੈਡੀਟੇਸ਼ਨ ਹੈ। ਤੇ ਜਦ ਮੈਨੂੰ ਟਾਈਮ ਨਹੀਂ ਹੁੰਦਾ ਸੀ ਨਾ, ਮੈਂ ਆਪਣੇ ਹੈੱਡਫੋਨਸ ਲਗਾ ਲੈਣੇ, ਨਾਲ ਆਪਣੀ ਬੇਟੀ ਲਈ, ਫੈਮਿਲੀ ਲਈ ਅ, ਰੋਟੀ ਵਗੈਰਾ ਬਣਾਉਣੀ, ਕੰਮ ਕਰਨੇ, ਤੇ ਨਾਲ ਉਹ ਕਰਨ ਬੈਠ ਜਾਣਾ। ਤੇ ਨਾਲ ਮੈਨੂੰ ਜੇ ਟਾਈਮ ਨਹੀਂ ਮਿਲਣਾ ਨਾ, ਮੈਂ ਆਪਣੀ ਬੇਟੀ ਨੂੰ ਕਹਿਣਾ, ਮੈਂ ਤੈਨੂੰ ਇੱਕ ਟੌਫੀ ਲੈ ਕੇ ਦਾਂਗੀ, ਤੂੰ ਮੇਰੇ ਨਾਲ ਪੰਜ ਮਿੰਟ ਬੈਠ ਕੇ ਨਾ ਮੈਡੀਟੇਸ਼ਨ ਕਰ। ਤੇ ਉਹ ਛੋਟੀ ਜਿਹੀ ਨੇ ਨਾ, ਤਿੰਨ ਇਅਰਸ ਦੀ ਕੁੜੀ ਨੇ ਐਵੇਂ ਬਹਿ ਜਾਣਾ, "ਮਮਾ, ਮੈਂ ਮੈਡੀਟੇਸ਼ਨ ਕਰਨਾ ਹੈ, पर आप ना अंधेरा मत करना, मैंने रोशनी में करना है।" ਤੇ ਉਹ ਮੇਰੇ ਨਾਲ ਮੈਡੀਟੇਸ਼ਨ ਕਰਨ ਬਹਿ ਜਾਂਦੀ ਸੀ। ਕੁਛ ਮੈਂ ਇਸ ਤਰ੍ਹਾਂ ਦਿਨ ਚ ਤਿੰਨ ਚਾਰ ਵਾਰੀ ਪੰਜ ਪੰਜ ਮਿੰਟਸ ਕਰ ਲਿਆ। ਔਰ ਅਗਰ ਠੀਕ ਹੈ, ਇੱਕ ਫੈਮਿਲੀ ਸਪੋਰਟ ਹੁੰਦਾ ਹੈ, ਠੀਕ ਹੈ, ਜੇ ਤੁਹਾਡੇ ਕੋਲ ਫੈਮਿਲੀ ਸਪੋਰਟ ਵੀ ਨਹੀਂ ਨਹੀਂ ਕਰ ਰਿਹਾ, ਤੇ ਮੈਂ ਚਾਹੁੰਦੀ ਹਾਂ ਕਿ ਰਾਤੀ ਤਾਂ ਤੁਸੀਂ ਆਪਣੇ ਬੈੱਡਰੂਮ 'ਚ ਤਾਂ ਇਕੱਲੇ ਹੋ ਨਾ। ਜ਼ਰੂਰੀ ਨਹੀਂ ਹੈ ਤੁਸੀਂ ਪਿਰਾਮਿਡ 'ਚ ਜਾ ਕੇ ਕਰਨਾ, ਤੁਸੀਂ ਗੁਰਦੁਆਰੇ ਵੀ ਬੈਠੇ ਹੋ ਨਾ, ਜਿੱਥੇ ਅੱਛੀ ਵਾਈਬ੍ਰੇਸ਼ਨਸ ਹੈ, ਮੈਡੀਟੇਸ਼ਨ ਕਰਨ ਬੈਠ ਜਾਓ। ਗੁਰਦੁਆਰੇ ਬੈਠੇ ਹੋ, ਉੱਥੇ ਵੀ ਬਹੁਤ ਅੱਛਾ ਹੈ, ਮੰਦਿਰ ਬੈਠੇ ਹੋ, ਉੱਥੇ ਵੀ ਬਹੁਤ ਅੱਛਾ ਹੈ। ਮਤਲਬ ਜਿੱਥੇ ਤੁਹਾਨੂੰ ਹੈਪੀ ਵਾਈਬ੍ਰੇਸ਼ਨਸ ਆ ਰਹੀ ਹੈ, ਜਿੱਥੇ ਮਰਜ਼ੀ ਤੁਸੀਂ ਮੈਡੀਟੇਸ਼ਨ ਲਾਓ, ਤੁਹਾਡਾ ਧਿਆਨ ਲੱਗ ਜਾਂਦਾ ਹੈ। ਤੇ ਮੈਂ ਇਹ ਸ਼ੁਰੂ ਕੀਤਾ, ਜੋ ਮੇਰੀ ਬਿਜ਼ੀ ਲਾਈਫ ਸੀ, ਕਿ ਮੈਂ ਸੌਣ ਤੋਂ ਪਹਿਲਾਂ ਕਿ ਨਾ ਕਿਸੇ ਨੂੰ ਡਿਸਟਰਬ ਹੋਏ, ਨਾ ਰੂਟੀਨ ਖਰਾਬ ਹੋਏ, ਥੋੜਾ ਫੋਨ ਰਿਡਿਊਸ ਕਰਤਾ, ਘਟਾਤਾ, ਤੇ ਸੌਣ ਤੋਂ ਪਹਿਲਾਂ ਮੈਂ ਜਿੰਨਾ ਮੇਰੇ ਕੋਲ ਟਾਈਮ ਹੈ, ਹਾਫ ਐਨ ਆਰ। ਇੱਕ ਕਿਹਾ ਜਾਂਦਾ ਨਾ ਕਿ ਤੁਸੀਂ ਜਿੰਨੀ ਏਜ ਦੇ ਹੋ, thirty years, twenty five years, ਉਨੀ ਦੇਰ ਮੈਡੀਟੇਸ਼ਨ ਕਰਨਾ ਜ਼ਰੂਰੀ ਹੈ। ਤੇ ਬਸ ਪੱਚੀ ਮਿੰਟਸ, ਤੀਹ ਮਿੰਟਸ, ਮੈਂ ਤੀਹ ਮਿੰਟਸ ਮੈਡੀਟੇਸ਼ਨ ਕਰਨੀ ਸ਼ੁਰੂ ਕੀਤੀ। ਤੇ ਉਹਦੇ ਨਾਲ ਬਸ ਵੱਧਦਾ ਗਿਆ। ਤੇ ਜਿਵੇਂ ਤੁਸੀਂ ਮਾਰਨਿੰਗ ਕਰ ਲਈ thirty minutes meditation, evening ਕਰ ਲਈ, ਜ਼ਰੂਰੀ ਨਹੀਂ ਹੈ ਤੁਸੀਂ ਘੰਟੋ ਘੰਟੋ ਬੈਠਣਾ। ਤੇ ਮੈਂ ਕਹਿੰਦੀ ਹਾਂ ਹਰ ਕਿਸੇ ਦੀ ਰੂਟੀਨ ਹੋਣੀ ਹੈ, ਸੌਣ ਤੋਂ ਪਹਿਲਾਂ ਇੱਕ ਘੰਟਾ ਮੋਬਾਈਲ ਚਲਾਣਾ ਹੀ ਚਲਾਣਾ ਹੈ। ਹਰ ਕੋਈ ਚਲਾਉਂਦਾ ਹੈ ਲੇਟ ਕੇ ਅੰਧੇਰੇ 'ਚ, ਤੇ ਮੈਂ ਕਹਾਂਗੀ ਉਹ ਇੱਕ ਘੰਟੇ ਨੂੰ ਹਾਫ ਐਨ ਆਰ ਕਰਕੇ ਹਾਫ ਐਨ ਆਰ ਮੈਡੀਟੇਸ਼ਨ ਨੂੰ ਦਿਓ। ਦੇਖੋ, ਬਹੁਤ ਚੇਂਜਸ ਆਉਂਦੇ ਲਾਈਫ 'ਚ। ਮੇਰੀ ਲਾਈਫ 'ਚ ਸਿਰਫ ਤਿੰਨ ਚਾਰ ਮੰਥਸ 'ਚ ਬਹੁਤ ਚੇਂਜਸ ਆਏ ਹੈ, ਤੇ ਤੁਸੀਂ ਸੋਚ ਸਕਦੇ ਹੋ ਕਿ ਕਾਫੀ ਚੇਂਜਸ ਨੇ।
ਵਾਓ, thank you Jagpreet ਜੀ, ਤੁਸੀਂ ਆਪਣਾ ਅਨੁਭਵ ਸਾਡੇ ਨਾਲ ਸਾਂਝਾ ਕੀਤਾ। Thank you, thank you, thank you.